ਸੋਹਣ ਸਿੰਘ ਸੀਤਲ ਦੀ ਸਵੈ - ਜੀਵਨੀ ਵੇਖੀ ਮਾਣੀ ਦੁਨੀਆਂ, ਅੰਕ 14। ਇਸੇ ਸਾਲ ਜ਼ਿੰਦਗੀ ਦੀ ਸਭ ਤੋਂ ਵੱਡੀ ਖੁਸ਼ੀ ਜਾਂ ਅਹਿਮ ਘਟਨਾ ਘਟੀ, ਉਹ ਸੀ ਮੇਰਾ ਵਿਆਹ। ਉਸ ਸਮੇਂ ਸਾਡੀ ਬਰਾਦਰੀ ਵਿੱਚ ਕਿਸੇ ਘਰਾਣੇ ਦੀ ਵਡਿਆਈ ਇਸ ਵਿੱਚ ਸਮਝੀ ਜਾਂਦੀ ਸੀ ਕਿ ਉਸ ਦੇ ਲੜਕੇ ਦੁੱਧ ਚੁੰਘਦੇ ਮੰਗੇ ਜਾਂਦੇ ਹਨ। ਇਹ ਵਡਿਆਈ ਮੇਰੇ ਮਾਪਿਆਂ ਨੂੰ ਨਸੀਬ ਨਾ ਹੋਈ। ਮੇਰਾ ਕੁਝ ਹਿੱਤੂਆਂ ਨੇ ਮੈਨੂੰ ਆਉਂਦੇ ਕਈ ਰਿਸ਼ਤੇ ਨਾ ਹੋਣ ਦਿੱਤੇ ਤੇ ਅੰਤ ਜੋ ਰਿਸ਼ਤਾ ਪੱਕਾ ਹੋਇਆ, ਉਦੋਂ ਮੇਰੀ ਉਮਰ 12 ਸਾਲ ਤੋਂ ਕੁਝ ਹੀ ਘੱਟ ਸੀ। ਵਿਰੋਧੀ ਸ਼ਰੀਕਾਂ ਦੇ ਖ਼ਿਲਾਫ਼ ਐਨੇ ਵਿੱਚ ਵੀ ਮੇਰੇ ਮਾਪੇ ਆਪਣੀ ਜਿੱਤ ਸਮਝਦੇ ਸਨ। ਦੂਸਰੀ ਮੰਜ਼ਿਲ ਸੀ ਵਿਆਹ ਦੀ। ਉਦੋਂ ਮੇਰੇ ਮਾਪੇ ਸੋਚਿਆ ਕਰਦੇ ਸਨ, ਦਾੜ੍ਹੀ ਆਉਣ ਤੋਂ ਪਹਿਲਾਂ-ਪਹਿਲਾਂ ਪੁੱਤਰ ਦਾ ਵਿਆਹ ਜ਼ਰੂਰ ਹੋ ਜਾਣਾ ਚਾਹੀਦਾ ਹੈ, ਨਹੀਂ ਤਾਂ ਅਗਲੇ ਘਰ ਬਥੇਰੀਆਂ ਝੇਡਾਂ ਮਸ਼ਕਰੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਵੇਖ-ਵੇਖ ਸਾਲੀਆਂ ਨੇ ਨੱਕ ਚੜ੍ਹਾ ਝੇਡਾਂ ਕਰਨੀਆਂ, ਵੇਖੋ ਨੀ ਗਿੱਠ-ਗਿੱਠ ਜਿੱਡੀ ਦਾੜ੍ਹੀ, ਬਾਬੇ ਦੇ ਵੇਲੇ ਦਾ ਆ ਢੁੱਕਾ ਏ ਤੇ ਸਾਡੀ ਹਜੇ ਮਸਾਂ ਗੁੱਡੀਆਂ ਪਟੋਲੇ ਖੇਡਣ ਜੋਗੀ। ਮੁੰਡੇ ਦੀ ਅੱਧੀ-ਅੱਧੀ ਇੰਚੀ ਦਾੜ੍ਹੀ ਗਿੱਠ-ਗਿੱਠ ਜਿੱਡੀ ਬਣ ਜਾਣੀ ਤੇ ਕੁੜੀ ਭਾਵੇਂ ਮੁੰਡੇ ਨਾਲੋਂ ਵੀ 2 ਸਾਲ ਵੱਡੀ ਹੋਵੇ, ਉਹ ਗੁੱਡੀਆਂ ਪਟੋਲੇ ਖੇਡਣ ਵਾਲੀ। ਤੇ ਜੇ ਕੋਈ ਉਮਰ ਲੁਕਾਉਣ ਵਾਸਤੇ ਦਾੜ੍ਹੀ ਕਟਾ ਲਵੇ ਤਾਂ ਫਿਰ ਅਸਲੋਂ ਬੇੜਾ ਗਰਕ। ਓਧਰ ਵੇਖੋ ਨੀ ਜੁਲਾਹਿਆਂ ਦਾ ਕੁੱਚ, ਕੁੜੇ ਬਸਮਾ ਲਾਇਆ ਹੋਇਆ ਸੂ। ਹੇਠੋਂ ਵੇਖਾਂ ਚਿੱਟੇ-ਚਿੱਟੇ ਬੁੱਥੇ ਝਾਕਦੇ, ਤਾਏ ਨੇ ਕੀ ਵੇਖਿਆ, ਕਾਂ ਨਾਲ ਕੂੰਜ ਨਰੜ ਦਿੱਤੀ। ਨਹੀਂ ਨੀ ਊਠ ਦੇ ਗਲ ਟੱਲੀ। ਕੋਲੋਂ ਮੀਰਜ਼ਾਦੀ ਨੇ ਹਾਂ ਵਿੱਚ ਹਾਂ ਮਿਲਾਉਂਦਿਆਂ ਲਾੜੇ ਨੂੰ ਸੁਣਾ ਕੇ ਕਹਿਣਾ, ਧਿਆਣੀ ਤੁਹਾਡਾ ਦਾਦਾ ਰਾਏ ਪੂਰਬ ਦੀ ਕਹਾਣੀ ਸੁਣਾਉਂਦਾ ਹੁੰਦਾ ਏ, ਉਹਨੇ 80 ਵਰ੍ਹਿਆਂ ਦੇ ਨੇ ਇੱਕ ਕੁਆਰੀ ਕੁੜੀ ਨਾਲ ਵਿਆਹ ਕਰਾਇਆ ਸੀ। ਮੁੱਕਦੀ ਗੱਲ, ਜਿੰਨੇ ਮੂੰਹ ਓਨੀਆਂ ਗੱਲਾਂ। ਇਸ ਵਾਸਤੇ ਮਾਪੇ ਸਹੁਰੇ ਦੋਵੇਂ ਧਿਰਾਂ ਚਾਹੁੰਦੇ ਸਨ ਕਿ ਦਾੜ੍ਹੀ ਆਉਣ ਤੋਂ ਪਹਿਲਾਂ ਵਿਆਹ ਹੋ ਜਾਵੇ, ਪਰ ਮੈਨੂੰ ਦਾੜ੍ਹੀ ਹੀ ਉਹਨਾਂ ਦੇ ਅੰਦਾਜ਼ੇ ਤੋਂ ਪਹਿਲਾਂ ਆ ਗਈ ਸੀ। ਹਾਂ ਆਈ ਸਾਰੇ ਚਿਹਰੇ ਉੱਤੇ ਭਰਵੀਂ ਜੋ ਫੱਬਦੀ ਸੀ, ਵਿਆਹ ਸਮੇਂ ਇਹ ਅੱਧੀ ਇੰਚ ਜਾਂ ਇਸ ਤੋਂ ਵੀ ਕੁਝ ਛੋਟੀ ਹੀ ਸੀ। ਇਸ ਗੱਲੋਂ ਮੈਂ ਮੁੱਕਰਦਾ ਨਹੀਂ ਕਿ ਮੇਰੇ ਮਨ ਵਿੱਚ ਵੀ ਵਿਆਹ ਦਾ ਚਾਅ ਸੀ। ਇਸ ਗੱਲ ਦਾ ਮੈਨੂੰ ਤਜਰਬਾ ਜਾਂ ਸੂਝ ਹੀ ਨਹੀਂ ਸੀ ਕਿ ਵਿਆਹ ਪੜ੍ਹਾਈ ਵਿੱਚ ਕੁਝ ਵਿਘਨ ਵੀ ਪਾ ਸਕਦਾ ਹੈ। ਸਾਲ ਪਹਿਲਾਂ ਵੀ ਹੋ ਜਾਂਦਾ ਤਾਂ ਮੈਂ ਖੁਸ਼ ਹੀ ਹੁੰਦਾ, ਪਰ ਮੇਰੀ ਖੁਸ਼ੀ ਜਾਂ ਇੱਛਾ ਦਾ ਤਾਂ ਸਵਾਲ ਹੀ ਨਹੀਂ ਸੀ। ਇਹ ਸਭ ਕੁਝ ਮੇਰੇ ਮਾਪਿਆਂ 'ਤੇ ਨਿਰਭਰ ਸੀ ਤੇ ਉਹ 2 ਸਾਲ ਦੇ ਕਾਹਲੇ ਪੈ ਰਹੇ ਸਨ। ਉਹਨਾਂ ਦਾ ਕਾਹਲੇ ਪੈਣਾ ਸੁਭਾਵਿਕ ਸੀ। ਮੈਂ ਪਿੱਛੇ ਦੱਸ ਆਇਆ ਹਾਂ ਕਿ ਮੈਂ ਪੰਜਾਂ ਭੈਣਾਂ ਦਾ ਇੱਕ ਭਰਾ ਹਾਂ। ਮਾਪਿਆਂ ਦੀ ਮਹਿੰਗੀ ਔਲਾਦ। ਸਭ ਤੋਂ ਵੱਡੀ ਭੈਣ ਆਪਣੇ ਘਰ ਬੜੀ ਸੁਖੀ ਸੀ, ਪਰ ਉਹਦਾ ਜ਼ਿੰਦਗੀ ਨੇ ਸਾਥ ਨਾ ਦਿੱਤਾ। ਉਸ ਦੇ ਘਰ ਇੱਕ ਲੜਕਾ ਹੋਇਆ। ਉਹ ਦੋਵੇਂ ਜੀਅ ਐਨੇ ਵਿੱਚ ਵੀ ਖੁਸ਼ ਸਨ। ਉਹਨਾਂ ਦਾ ਲੜਕਾ ਪਾਲਾ ਸਿੰਘ 8-9 ਸਾਲ ਦਾ ਹੋਇਆ ਜਾਂ ਮੇਰੀ ਭੈਣ 2 ਸਾਲ ਬਿਮਾਰ ਰਹਿ ਕੇ ਗੁਜ਼ਰ ਗਈ। ਸਾਲ ਪਿੱਛੋਂ ਮੇਰੇ ਬਹਿਨੋਈ ਨੇ ਹੋਰ ਵਿਆਹ ਕਰਾ ਲਿਆ, ਭਾਵੇਂ ਉਹ ਬੀਬੀ ਸੁਭਾਅ ਦੀ ਬਹੁਤ ਚੰਗੀ ਸੀ।
ਮਤੇਏ ਪੁੱਤਰ ਨੂੰ ਵੀ ਉਹਨੇ ਆਪਣਾ ਹੀ ਸਮਝਿਆ ਤੇ ਸਾਡੇ ਨਾਲ ਵੀ ਉਹ ਆਪਣਿਆਂ ਵਾਂਗ ਵਰਤਦੀ ਰਹੀ। ਪਰ ਮਾਪਿਆਂ ਦੇ ਦਿਲ ਵਿੱਚ ਸੁਖੀ ਵਸਦੀ ਧੀ ਦਾ ਸੱਲ ਸੁਭਾਵਕ ਸੀ, ਉਹਨਾਂ ਨੂੰ ਕਿਸੇ ਵੇਲੇ ਨਹੀਂ ਸੀ ਭੁੱਲਦੀ। ਉਸ ਤੋਂ ਛੋਟੀ ਭੈਣ ਰਾਜਾ ਜੰਗ ਵਿਆਹੀ ਹੋਈ ਸੀ, ਉਹ ਸੁਖੀ ਨਹੀਂ ਸੀ। ਮੇਰੇ ਵਿਆਹ ਤੋਂ ਪਹਿਲਾਂ ਉਹਦੇ ਘਰ 3 ਕਾਕੇ ਹੋਏ ਤੇ ਉਹ ਤਿੰਨੇ ਕੋਈ 8 ਮਹੀਨੇ ਦਾ, ਕੋਈ 10 ਮਹੀਨੇ ਦਾ ਹੋ ਕੇ ਗੁਜ਼ਰ ਗਿਆ। ਉਹਨਾਂ ਦੋਹਾਂ ਤੋਂ ਛੋਟੀ ਭੈਣ 17-18 ਸਾਲ ਦੀ ਕੁਆਰੀ ਗੁਜ਼ਰ ਗਈ। ਦੋ ਬੀਬੀਆਂ ਮੇਥੋਂ ਛੋਟੀਆਂ ਸਨ। ਉਹਨਾਂ ਵਿੱਚੋਂ ਸਭ ਤੋਂ ਛੋਟੀ 4-5 ਸਾਲ ਦੀ ਉਮਰ ਵਿੱਚ ਹੀ ਗੁਜ਼ਰ ਗਈ ਸੀ। ਪੰਜਾਂ ਭੈਣਾਂ ਵਿੱਚੋਂ ਉਸ ਵੇਲੇ ਦੋ ਜਿਉਂਦੀਆਂ ਸਨ, ਇੱਕ ਵੱਡੀ ਆਪਣੇ ਘਰ ਵਾਲੀ ਤੇ ਇੱਕ ਮੇਥੋਂ ਛੋਟੀ। ਮੇਰੇ ਮਾਪੇ ਘਰ ਵਿੱਚ ਰੌਣਕ ਚਾਹੁੰਦੇ ਸਨ ਤੇ ਇਹ ਰੀਝ ਮੇਰੇ ਵਿਆਹ ਨਾਲ ਹੀ ਪੂਰੀ ਹੋ ਸਕਦੀ ਸੀ। ਹੁਣ ਮੈਂ ਆਪਣੇ ਮਨ ਦੀ ਦੱਸਦਾ ਹਾਂ। 12 ਕੁ ਸਾਲ ਦਾ ਸਾਂ ਮੈਂ ਜਦ ਸਾਡੀ ਮੰਗਣੀ ਹੋ ਗਈ। ਵਿਚੋਲੇ ਦੇ ਮੂੰਹੋਂ ਤੇ ਪਿੱਛੋਂ ਹੋਰ ਵੀ ਆਉਣ ਜਾਣ ਵਾਲਿਆਂ ਕੋਲੋਂ ਮੇਰੇ ਮਾਤਾ ਜੀ ਪੁੱਛਿਆ ਕਰਦੇ, ਹੋਰ ਸਾਨੂੰ ਕੁਝ ਨਹੀਂ ਚਾਹੀਦਾ, ਦੱਸੋ ਸਾਡੀ ਨੂੰਹ ਵਾਹਵਾ ਸੋਹਣੀ ਏ? ਇਸ ਦਾ ਉੱਤਰ ਸੁਣਨ ਵਾਸਤੇ ਮੇਰਾ ਧਿਆਨ ਉਸ ਪਾਸੇ ਖਿੱਚਿਆ ਜਾਣਾ। ਹਰ ਇੱਕ ਦਾ ਉੱਤਰ ਲਗਭਗ ਇੱਕੋ ਹੋਣਾ, ਚਿੰਤਾ ਨਾ ਕਰੋ, ਤੁਹਾਡੇ ਪੁੱਤਰ ਨਾਲੋਂ ਨੂੰਹ ਘੱਟ ਸੋਹਣੀ ਨਹੀਂ। ਕਿਸੇ ਨੇ ਉਸ ਨੂੰ ਮੇਰੇ ਨਾਲੋਂ ਵੀ ਸੋਹਣੀ ਦੱਸਣਾ। ਇਸ ਚਰਚਾ ਨੇ ਮੇਰੀ ਖੁਸ਼ੀ ਵਿੱਚ ਚੋਖਾ ਵਾਧਾ ਕਰ ਦੇਣਾ। ਮੇਰੇ ਮਨ ਵਿੱਚ ਆਉਣੀ ਕਿ ਕਿਹੜਾ ਵੇਲਾ ਹੋਵੇ ਅਸੀਂ ਇੱਕ ਦੂਜੇ ਨੂੰ ਨਿਗਾਹ ਭਰ ਕੇ ਵੇਖੀਏ, ਪਰ ਉਸ ਸਮੇਂ ਦੇ ਰਿਵਾਜ ਅਨੁਸਾਰ ਵੇਖਣ ਦੀ ਰੀਝ ਵਿਆਹ ਤੋਂ ਪਿੱਛੋਂ ਹੀ ਪੂਰੀ ਹੋ ਸਕਦੀ ਸੀ ਤੇ ਅਸੀਂ ਤਾਂ ਵਿਆਹ ਤੋਂ ਵੀ 6 ਮਹੀਨੇ ਪਿੱਛੋਂ ਮੁਕਲਾਵੇ ਸਮੇਂ ਹੀ ਇੱਕ ਦੂਸਰੇ ਦੇ ਦਰਸ਼ਨ ਕੀਤੇ। ਉਮਰ ਦੇ ਵਾਧੇ ਨਾਲ ਦਿਨੋਂ ਦਿਨ ਉਸ ਦਾ ਪਿਆਰ ਮੇਰੇ ਮਨ ਵਿੱਚ ਵਸਦਾ ਗਿਆ। ਕਦੇ-ਕਦੇ ਤਾਂ ਮੈਂ ਬੈਠਿਆਂ-ਬੈਠਿਆਂ ਇਉਂ ਮਹਿਸੂਸ ਕਰਨ ਲੱਗ ਪੈਣਾ ਜਿਵੇਂ ਉਹ ਹੂਬਹੂ ਮੇਰੇ ਸਾਹਮਣੇ ਖੜ੍ਹੀ ਹੈ। ਸੱਚਮੁੱਚ ਜੇ ਮੈਂ ਮੁਸੱਵਰ ਹੁੰਦਾ ਤਾਂ ਬਿਨਾਂ ਦੇਖਿਆਂ ਹੀ ਆਪਣੀ ਜੀਵਨ ਸਾਥੀ ਦੀ ਤਸਵੀਰ ਬਣਾ ਲੈਂਦਾ। ਮੇਰੇ ਇਸ ਅਣਡਿੱਠੇ ਪਿਆਰ ਬਾਰੇ ਉਦੋਂ ਕੋਈ ਬਜ਼ੁਰਗ ਸੁਣ ਲੈਂਦਾ ਤਾਂ ਜੇ ਮੈਨੂੰ ਪਾਗਲ ਨਹੀਂ ਤਾਂ ਸਨਕੀ ਜ਼ਰੂਰ ਸਮਝਦਾ, ਪਰ ਅੱਜ ਮੈਂ ਇਸ ਪਿਆਰ ਬਾਰੇ ਕਈ ਦਲੀਲਾਂ ਦੇ ਸਕਦਾ ਹਾਂ। ਜੇ ਮੌਲਵੀ ਉਹਨਾਂ ਫਰਜ਼ੀ ਹੂਰਾਂ ਦੇ ਇਸ਼ਕ ਵਿੱਚ ਸਾਰੀ ਉਮਰ ਤਸਬੀਹ ਫੇਰਦਾ ਗੁਜ਼ਾਰ ਦਿੰਦਾ ਹੈ ਜੋ ਉਸ ਨੂੰ ਮਰਨ ਤੋਂ ਪਿੱਛੋਂ ਨਸੀਬ ਹੋਣੀਆਂ ਹਨ, ਤਾਂ ਜਿਸ ਮੁਟਿਆਰ ਨੇ ਸਾਰੀ ਉਮਰ ਮੇਰੇ ਨਾਲ ਗੁਜ਼ਾਰਨੀ ਸੀ ਉਸ ਨਾਲ ਬਿਨਾਂ ਵੇਖਿਆਂ ਹੀ ਪਿਆਰ ਹੋ ਜਾਣਾ ਕੋਈ ਅਣਹੋਣੀ ਗੱਲ ਨਹੀਂ। ਇੱਕ ਵਾਰ ਇੰਟਰਵਿਊ ਸਮੇਂ ਡਾਕਟਰ ਕੁਲਬੀਰ ਸਿੰਘ ਕਾਂਗ ਨੇ ਮੇਰੇ ਤੇ ਸਵਾਲ ਕੀਤਾ ਸੀ, ਤੁਹਾਡੇ ਨਾਵਲਾਂ ਵਿੱਚ ਬਾਲ ਪਿਆਰ ਦਾ ਕਈ ਥਾਈਂ ਜ਼ਿਕਰ ਹੈ, ਕੀ ਸਰਦਾਰ ਨਾਨਕ ਸਿੰਘ ਵਾਂਗ ਤੁਹਾਡੇ ਜੀਵਨ ਵਿੱਚ ਵੀ ਕੋਈ ਅਸਫਲ ਪਿਆਰ ਦੀ ਘਟਨਾ ਵਾਪਰੀ ਹੈ? ਉਸ ਵੇਲੇ ਮੇਰੀ ਪਤਨੀ ਸਾਡੇ ਕੋਲ ਦੀ ਲੰਘ ਰਹੀ ਸੀ। ਮੈਂ ਹੱਸ ਕੇ ਕਿਹਾ, ਮੇਰਾ ਤਾਂ ਸਭ ਕੁਝ ਇਹਾ ਹੈ। ਇਹ ਹਕੀਕਤ ਹੈ ਕਿ ਨਾ ਵਿਆਹ ਤੋਂ ਪਹਿਲਾਂ ਤੇ ਨਾ ਵਿਆਹ ਤੋਂ ਪਿੱਛੋਂ ਹੀ ਕਿਸੇ ਇਸਤਰੀ ਨੇ ਮੇਰੇ ਮਨ ਨੂੰ ਪ੍ਰਭਾਵਿਤ ਕੀਤਾ ਹੈ। ਇਸ ਦਾ ਕਾਰਨ ਕੁਝ ਤਾਂ ਪੁਰਾਤਨ ਜਨਮ ਦੇ ਸੰਸਕਾਰ ਹੋ ਸਕਦੇ ਹਨ ਤੇ ਕੁਝ ਮੇਰਾ ਬਚਪਨ ਭੈਣਾਂ ਨਾਲ ਖੇਡਦਾ ਬੀਤਿਆ ਹੈ, ਉਹਨਾਂ ਨਾਲ ਹੀ ਮੇਰਾ ਮੋਹ ਸੀ। ਵੱਡੀ ਭੈਣ ਦੀ ਬੇਮੌਕਿਆਂ ਮੌਤ ਸਮੇਂ ਮੈਂ ਬਹੁਤ ਰੋਇਆ ਸਾਂ। ਉਸ ਤੋਂ ਪਿੱਛੋਂ ਪਰਿਵਾਰ ਵਿੱਚ ਕਈ ਮੌਤਾਂ ਹੋਈਆਂ, ਮੈਂ ਰੋਇਆ ਤਾਂ ਨਾ, ਪਰ ਛੋਟੀ ਭੈਣ ਦੀ ਮੌਤ ਦਾ ਮੈਨੂੰ ਬਹੁਤ ਦੁੱਖ ਹੋਇਆ।
ਖੈਰ, ਮੈਂ ਵਿਆਹ ਦੀ ਗੱਲ ਕਰ ਰਿਹਾ ਸਾਂ। ਮੇਰੇ ਮਾਪਿਆਂ ਦੇ ਜ਼ੋਰ ਦੇਣ ਉੱਤੇ ਅਗਲਾ ਘਰ ਮੰਨ ਗਿਆ। ਭਾਦਰੋਂ ਦੀ ਪੂਰਨਮਾਸ਼ੀ ਦਾ ਸਾਹਾ ਪੱਕਾ ਹੋ ਗਿਆ। ਵਿਆਹ ਦੀ ਤਿਆਰੀ ਹੋਣ ਲੱਗੀ। ਮੇਰੇ ਮਾਪਿਆਂ ਦੀ ਮਾਲੀ ਹਾਲਤ ਅੱਛੀ ਨਹੀਂ ਸੀ, ਫਿਰ ਵੀ ਸਮਾਜਿਕ ਮਜਬੂਰੀ ਨੂੰ ਮੁੱਖ ਰੱਖ ਕੇ ਉਹਨਾਂ ਨੂੰ ਸਭ ਕੁਝ ਕਰਨਾ ਪਿਆ। ਲੋੜ ਅਨੁਸਾਰ ਕੁਝ ਕੱਪੜੇ ਤੇ ਗਹਿਣੇ ਵੀ ਬਣਾਉਣੇ ਪਏ। ਅੱਜ ਦੀ ਪੀੜ੍ਹੀ ਪੜ੍ਹ ਕੇ ਹੈਰਾਨ ਹੋਵੇਗੀ ਕਿ ਉਸ ਸਮੇਂ ਸੋਨਾ 23 ਰੁਪਏ ਤੋਲਾ ਸੀ, ਪਰ ਵਾਹੀਵਾਨ ਦੀਆਂ ਜਿਣਸਾਂ ਦੇ ਮੁਕਾਬਲੇ ਤੇ ਇਹ ਵੀ ਮਹਿੰਗਾ ਸੀ। ਮੇਲ ਵਧੇਰੇ ਨਹੀਂ ਸੀ, ਨਾਨਕੇ, ਮਾਸੀਆਂ, ਭੈਣਾਂ ਤੇ ਕੁਝ ਹੋਰ ਰਿਸ਼ਤੇਦਾਰ। ਹੁਣ ਆਈ ਵਿਆਹ ਸਮੇਂ ਦੀ ਪ੍ਰਚਲਿਤ ਰਸਮਾਂ ਦੀ ਵਾਰੀ। ਮੈਂ ਭਾਵੇਂ ਕਈ ਰਸਮਾਂ ਨੂੰ ਐਵੇਂ ਵਾਧੂ ਤੇ ਹਾਸੋਹੀਣੀਆਂ ਹੀ ਸਮਝਦਾ ਸਾਂ, ਪਰ ਮੈਨੂੰ ਸਾਰੀਆਂ ਰਸਮਾਂ ਪੂਰੀਆਂ ਕਰਨੀਆਂ ਹੀ ਪਈਆਂ। ਸਭ ਤੋਂ ਵੱਡਾ ਕਾਰਨ ਮੈਂ ਆਪਣੇ ਮਾਤਾ ਜੀ ਤੇ ਭੈਣਾਂ ਦੀਆਂ ਰੀਝਾਂ ਦੇ ਖਿਲਾਫ ਬਗਾਵਤ ਨਹੀਂ ਸਾਂ ਕਰਨੀ ਚਾਹੁੰਦਾ। ਮੇਰਾ ਮਨੋਰਥ ਸੀ ਕਿ ਮੈਂ ਇਕੱਲਾ ਪੁੱਤਰ ਹਾਂ, ਮੇਰੇ ਮਾਤਾ ਜੀ ਦੇ ਦਿਲ ਤੇ ਕਿਸੇ ਤਰ੍ਹਾਂ ਦੀ ਕੋਈ ਠੇਸ ਨਾ ਲੱਗੇ। ਸੋ ਨਾਈ ਧੋਈ, ਗਾਨਾ, ਸਿਹਰੇ, ਵਾਂਗ ਗੁਦਾਈ ਸਾਰੀਆਂ ਰਸਮਾਂ ਹੋਈਆਂ। ਜੰਗ ਅਮਨ ਵਿੱਚ ਬਿਆਨੀ ਮਹਿੰਦਰ ਸਿੰਘ ਦੇ ਵਿਆਹ ਦੀ ਕਹਾਣੀ ਲਗਭਗ ਮੇਰੀ ਆਪਣੀ ਹੀ ਕਹਾਣੀ ਸਮਝੋ। ਪੰਧ ਬਹੁਤਾ ਲੰਬਾ ਸੀ ਤੇ ਜੰਝ ਗਈ ਘੋੜੀਆਂ ਉੱਤੇ। ਕਾਂਦੀਵਿੰਡ ਤੋਂ ਪੜਾਣਾ ਲਗਭਗ 33 ਮੀਲ ਹੈ। ਜੰਝ ਸਵੇਰੇ ਸਵਖਤੇ ਤੁਰ ਪਈ। ਦਰਿਆਓਂ ਪਾਰ ਸ਼ੂਸ਼ਕ ਜਾ ਕੇ ਦੁਪਹਿਰ ਕੱਟੀ ਤੇ ਘੰਟਾ ਕੁ ਸੂਰਜ ਖਲੇ ਜੰਝ ਪਢਾਣੇ ਜਾ ਢੁੱਕੀ। ਜੰਝ ਦੇ ਸਾਰੇ 20-22 ਆਦਮੀ ਸਨ। ਕੁਝ ਪੁਰਾਣੀਆਂ ਰਸਮਾਂ ਦੀ ਅਸੀਂ ਉਲੰਘਣਾ ਵੀ ਕੀਤੀ ਤੇ ਕੁਝ ਰਸਮਾਂ ਦਾ ਮੈਨੂੰ ਨਵਾਂ ਗਿਆਨ ਹੋਇਆ। ਉਸ ਸਮੇਂ ਤੱਕ ਜੇ ਕਿਸੇ ਨੇ ਦੂਰ ਢੁੱਕਣਾ ਹੋਵੇ ਤਾਂ ਨੀਗਰ ਚੰਦ ਦੀਆਂ ਨਾਈ ਧੋਈ ਦੀਆਂ ਸਾਰੀਆਂ ਰਸਮਾਂ ਪਹਿਲੀ ਸ਼ਾਮ ਨੂੰ ਹੀ ਹੋ ਜਾਣੀਆਂ। ਵਾਂਗ ਗੁਦਾਈ ਪਿੱਛੋਂ ਲਾੜੇ ਨੂੰ ਵਾਪਸ ਘਰ ਨਾ ਲਿਆਉਣਾ, ਸਗੋਂ ਬਾਹਰ ਸੱਥ ਵਿੱਚ ਜਾਂ ਗੁਰਦੁਆਰੇ ਹੀ ਰਾਤ ਰੱਖਣਾ। ਅਰਥ ਇਹ ਸਮਝਿਆ ਜਾਂਦਾ ਸੀ ਕਿ ਵਿਦਾਇਗੀ ਪਿੱਛੋਂ ਡੋਲੀ ਲੈ ਕੇ ਹੀ ਘਰ ਪਰਤੇ, ਇਕੱਲੇ ਦਾ ਘਰ ਮੁੜਨਾ ਮਾੜਾ ਸ਼ਗਨ ਸਮਝਿਆ ਜਾਂਦਾ ਸੀ। ਪਰ ਮੇਰੀਆਂ ਬਾਕੀ ਸਾਰੀਆਂ ਰਸਮਾਂ ਤਾਂ ਸ਼ਾਮ ਨੂੰ ਕਰ ਦਿੱਤੀਆਂ ਤੇ ਸਿਰਫ ਵਾਂਗ ਗੁਦਾਈ ਅਗਲੇ ਦਿਨ ਤੜਕੇ ਕਰਕੇ ਜੰਝ ਤੁਰੀ। ਸੋ ਮੈਂ ਰਾਤ ਗੁਰਦੁਆਰੇ ਕੱਟਣ ਦੀ ਥਾਂ ਘਰ ਹੀ ਕੱਟੀ। ਇਹ ਤਜਵੀਜ਼ ਮੇਰੀ ਵੱਡੀ ਭੈਣ ਦੀ ਸੀ। ਦੂਸਰੀ ਜ਼ਰੂਰੀ ਗੱਲ, ਅਸਾਂ ਦਰਿਆਓ ਪਾਰ ਢੁੱਕਣਾ ਸੀ। ਉਸ ਸਮੇਂ ਵਹਿਮ ਸੀ ਕਿ ਨਹਾਈ ਧੋਈ ਕਰਕੇ ਦਰਿਆ ਉੱਪਰ ਦੀ ਨਹੀਂ ਲੰਘਣਾ, ਸੋ ਦਰਿਆਓ ਪਾਰ ਲੰਘ ਕੇ ਕਿਸੇ ਪਿੰਡ ਨਹਾਈ ਧੋਈ ਕਰਨੀ ਤੇ ਜ਼ਰੂਰੀ ਰਸਮਾਂ ਭੁਗਤਾਉਣ ਵਾਸਤੇ ਉੱਥੇ ਇੱਕ ਬਣਾਉਟੀ ਮਾਂ ਬਣਾਉਣੀ ਪੈਣੀ। ਮੇਰੀ ਭੈਣ ਨੇ ਕਿਹਾ, ਮੇਰਾ ਇੱਕ ਭਰਾ ਹੈ, ਫਿਰ ਮੇਰੀ ਮਾਂ ਕਿਹਦੇ ਸ਼ਗਨ ਕਰੇਗੀ? ਹੋ ਸਕਦਾ ਹੈ ਕੁਝ ਬਜ਼ੁਰਗ ਮਾਈਆਂ ਨੂੰ ਇਹ ਢੰਗ ਪਸੰਦ ਨਾ ਆਇਆ ਹੋਵੇ, ਪਰ ਘਰ ਦੇ ਜੋ ਕਰਨਾ ਚਾਹੁਣ ਦੂਸਰਾ ਕਿਵੇਂ ਰੋਕ ਸਕਦਾ ਹੈ। ਪੜਾਣੇ ਗੁਰਦੁਆਰੇ ਵਿੱਚ ਜੰਝ ਦਾ ਉਤਾਰਾ ਹੋਇਆ। ਜਾਂਦਿਆਂ ਪਹਿਲਾਂ ਜੰਝ ਨੇ ਜਲ ਪਾਣੀ ਛਕਿਆ। ਚਾਹ ਦਾ ਉਦੋਂ ਰਿਵਾਜ ਨਹੀਂ ਸੀ। ਰਾਤ ਦਾ ਅੰਨ ਪਾਣੀ ਛਕਣ ਵਾਸਤੇ ਬਾਕੀ ਸਾਰੀ ਜੰਝ ਘਰ ਗਈ, ਪਰ ਮੇਰੇ ਵਾਸਤੇ ਗੁਰਦੁਆਰੇ ਹੀ ਪ੍ਰਸ਼ਾਦਾ ਆ ਗਿਆ। ਇਹ ਵੀ ਇੱਕ ਪੁਰਾਣਾ ਵਹਿਮ ਹੀ ਸੀ, ਭਾਵ ਨੀਗਰ ਚੰਦ ਨੂੰ ਘਰ ਬੁਲਾ ਕੇ ਵਿਆਹ ਤੋਂ ਸੱਖਣਾ ਨਹੀਂ ਮੋੜਨਾ। ਸਾਡੇ ਇਲਾਕੇ ਵਿੱਚ ਇਹ ਵਹਿਮ ਨਹੀਂ ਸੀ। ਵਿਆਹ ਤੋਂ ਪਹਿਲੀ ਰਾਤ ਵੀ ਲਾੜਾ ਜੰਝ ਦੇ ਨਾਲ ਰੋਟੀ ਖਾਣ ਆ ਜਾਂਦਾ ਸੀ। ਅਗਲੇ ਦਿਨ ਸਵੇਰੇ ਪਹਿਲੇ ਪਹਿਰ ਸਾਡਾ ਵਿਆਹ ਹੋ ਗਿਆ। ਇਹ ਰਸਮ ਸਾਡੇ ਇਲਾਕੇ ਵਾਲੀ ਹੀ ਸੀ। ਲਾਵਾਂ ਫੇਰੇ ਗੁਰੂ ਗ੍ਰੰਥ ਸਾਹਿਬ ਦੇ ਉਦਾਲੇ ਹੋਏ। ਅਸੀਂ ਦੋਵੇਂ ਏਕ ਜੂਤ ਦੋਈ ਮੂਰਤ ਬਣ ਗਏ। ਇਸ ਵੇਲੇ ਯਾਦ ਨਹੀਂ ਸਾਨੂੰ ਵਿਆਹ ਸਮੇਂ ਗ੍ਰੰਥੀ ਸਾਹਿਬ ਨੇ ਕੀ ਕੀ ਸਿੱਖਿਆ ਦਿੱਤੀ ਹੋਵੇਗੀ, ਪਰ ਮੈਂ ਪ੍ਰਚਾਰਕ ਬਣ ਕੇ ਕਈਆਂ ਨੂੰ ਸਿੱਖਿਆ ਦਿੰਦਾ ਰਿਹਾ। ਪੰਧ ਦੂਰ ਦਾ ਸੀ, ਇਸ ਵਾਸਤੇ ਸਾਨੂੰ ਦੂਸਰੀ ਰਾਤ ਹੀ ਉੱਥੇ ਕੱਟਣੀ ਪਈ।
ਅਗਲੇਰੇ ਦਿਨ ਸਵਖਤੇ ਉੱਥੋਂ ਵਿਦਿਆ ਹੋਏ ਤੇ ਸ਼ਾਮ ਨੂੰ ਘਰ ਪਰਤੇ। ਸਭ ਤੋਂ ਪਹਿਲਾਂ ਵੱਡੀ ਭੈਣ ਨੇ ਡੋਲੇ ਦਾ ਪੱਲਾ ਚੁੱਕ ਕੇ ਭਰਜਾਈ ਦਾ ਮੂੰਹ ਵੇਖਿਆ। "ਨੀ ਮਾਂ, ਨਿਰੀ ਪੁਰੀ ਤੇਰੇ ਪੁੱਤ ਵਰਗੀ ਊ, ਓਹਾ ਰੰਗ ਰੂਪ, ਓਹਾ ਉਮਰ, ਓਹਾ ਕੱਦ ਕਾਠ, ਸੋਹਣੇ ਨਕਸ਼, ਕਿਸੇ ਪੱਖੋਂ ਘੁੱਸੀ ਹੋਈ ਨਹੀਂ, ਸਿਰਫ਼ ਨੱਕ ਥੋੜ੍ਹਾ ਜਿਹਾ ਮਿੱਢਾ ਏ, ਪਰ ਬਣਦਾ ਫੱਬਦਾ ਏ। ਗੁਰੂ ਮਿਹਰ ਕਰੇ ਜੋੜੀ ਇੱਕੋ ਜਿਹੀ ਰਲੀ ਏ।" ਆਪਾ ਇੰਨੀ ਸੁਣ ਕੇ ਪ੍ਰਸੰਨ ਹੋ ਗਏ। ਹੋਰ ਵਿਆਹ ਸਮੇਂ ਸ਼੍ਰੀਮਤੀ ਦੇ ਦਰਸ਼ਨਾਂ ਦੀ ਆਸ ਨਹੀਂ ਸੀ। ਉਹਾ ਗੱਲ ਹੋਈ। ਅਗਲੇ ਦਿਨ ਪਿਛਲੇ ਪਹਿਰ ਗਾਨਾ ਖੇਡਣ ਲੱਗਿਆਂ ਸਿਰਫ਼ ਸਾਥਣ ਦੇ ਹੱਥ ਹੀ ਨਜ਼ਰੀਂ ਪਏ। ਅਗਲੇ ਦਿਨ ਬਿਨਾਂ ਮੂੰਹ ਵਿਖਾਏ ਹੀ ਸਰਦਾਰਨੀ ਪੇਕਿਆਂ ਨੂੰ ਤੁਰ ਗਈ। ਇਉਂ ਸਮਝੋ ਕਿ ਦੋ ਰਾਤਾਂ ਨਵੇਂ ਘਰ ਵਿੱਚ ਕੱਟ ਕੇ ਸਾਰੇ ਪਰਿਵਾਰ ਨੂੰ ਹੇਰਵਾ ਲਾ ਗਈ। ਮੇਰੇ ਮਾਪਿਆਂ ਬਥੇਰਾ ਜ਼ੋਰ ਲਾਇਆ ਕਿ ਅਗਲੇ ਸਾਲ ਦਾ ਹੀ ਮੁਕਲਾਵਾ ਦੇਣ, ਪਰ ਉਹਨਾਂ ਦੀ ਮਜਬੂਰੀ ਸੀ। ਸਾਡੇ ਵਿਆਹ ਤੋਂ ਇੱਕ ਮਹੀਨਾ ਪਿੱਛੋਂ ਸਰਦਾਰਨੀ ਦੇ ਵੱਡੇ ਭਰਾ ਦਾ ਵਿਆਹ ਸੀ। ਮੇਰੇ ਮਾਪਿਆਂ ਨੇ ਪੁੱਛਿਆ, ਤੁਸੀਂ ਕਹੋ ਤਾਂ ਅਸੀਂ ਕਾਕੇ ਨੂੰ ਵਿਆਹ 'ਤੇ ਭੇਜ ਦਈਏ। ਪਰ ਸਰਦਾਰਨੀ ਦੇ ਮਾਪਿਆਂ ਨੇ ਇਹ ਤਜਵੀਜ਼ ਨਾ ਮੰਨੀ, ਕਿਉਂਕਿ ਸਮੇਂ ਦੇ ਰਿਵਾਜ ਅਨੁਸਾਰ ਉਹ ਮੈਨੂੰ ਬੁਲਾ ਕੇ ਘਰੋਂ ਸੱਖਣਾ ਨਹੀਂ ਸਨ ਮੋੜ ਸਕਦੇ, ਮੁਕਲਾਵਾ ਤੋਰਨਾ ਜ਼ਰੂਰੀ ਸੀ। ਫੈਸਲਾ ਇਹ ਹੋਇਆ ਕਿ ਕਾਕਾ ਅੱਠਵੀਂ ਦਾ ਇਮਤਿਹਾਨ ਦੇ ਲਵੇ, ਫਿਰ ਚੇਤ ਦੇ ਨਰਾਤਿਆਂ ਵਿੱਚ ਆ ਕੇ ਮੁਕਲਾਵਾ ਲੈ ਜਾਵੇ। ਹੋਰ ਕੋਈ ਪੇਸ਼ ਨਾ ਜਾਂਦੀ ਵੇਖ ਕੇ ਮੈਂ ਮਨ ਨੂੰ ਵਰਚਾ ਲਿਆ, ਸਮਝ ਲਵਾਂਗੇ ਸਾਡਾ ਵਿਆਹ ਹੀ 6 ਮਹੀਨੇ ਪਿੱਛੋਂ ਹੋਇਆ ਹੈ। ਅੰਕ 15। ਅੱਠਵੀਂ ਦਾ ਇਮਤਿਹਾਨ ਹੋ ਗਿਆ। ਮੈਂ ਦੋਵੇਂ ਇਮਤਿਹਾਨ ਦਿੱਤੇ, ਸਕੂਲ ਦਾ ਵੀ ਤੇ ਵਰਨੇਕੁਲਰ ਫਾਈਨਲ ਦਾ ਵੀ। ਇਹ ਮੈਨੂੰ ਯਕੀਨ ਸੀ ਕਿ ਮੈਂ ਦੋਹਾਂ 'ਚੋਂ ਪਾਸ ਹੋ ਜਾਵਾਂਗਾ। ਫਿਰ ਮੈਂ ਲੱਗਾ ਨਰਾਤਿਆਂ ਦੇ ਦਿਨ ਗਿਣਨ। ਮੇਰੀ ਭੂਆ ਦਾ ਪੁੱਤ ਸਰਦਾਰ ਬੰਤਾ ਸਿੰਘ ਵੀ ਉਹਨਾਂ ਹੀ ਦੇ ਘਰ ਵਿਆਹਿਆ ਹੋਇਆ ਸੀ। ਉਹਦਾ ਰਿਸ਼ਤਾ ਵੀ ਬਾਬਾ ਧਿਆਨ ਦਾਸ ਨੇ ਹੀ ਕਰਾਇਆ ਸੀ। ਉਹਨਾਂ ਦੀ ਪਤਨੀ ਇੱਧਰੋਂ ਤਾਂ ਮੇਰੀ ਵੱਡੀ ਭਰਜਾਈ ਲੱਗਦੀ ਸੀ, ਪਰ ਉਸ ਪਾਸਿਓਂ ਉਹ ਘਰਾਂ ਵਿੱਚੋਂ ਮੇਰੀ ਪਤਨੀ ਦੀ ਭਤੀਜੀ ਲੱਗਦੀ ਸੀ। ਮੈਂ ਤੇ ਸਰਦਾਰ ਬੰਤਾ ਸਿੰਘ ਦੂਸਰੇ ਨਰਾਤੇ ਪੜਾਣੇ ਪੁੱਜ ਗਏ। ਇੱਕ ਸ਼੍ਰੀਮਤੀ ਤੋਂ ਬਿਨਾਂ ਸਾਰੇ ਪਰਿਵਾਰ ਨੇ ਸਾਨੂੰ ਬੜੇ ਪਿਆਰ ਨਾਲ ਜੀ ਆਇਆਂ ਕਿਹਾ। ਸਮਾਜਿਕ ਬੰਧਨ ਜਿਹਦੇ ਬਦਲੇ ਦਿਨ ਗਿਣ-ਗਿਣ ਕੇ ਗੁਜ਼ਾਰੇ ਸਨ, ਉਹ ਮਗਰਲੇ ਅੰਦਰ ਲੁਕ ਕੇ ਬੈਠੀ ਹੋਈ ਸੀ। ਸੱਸ ਨੇ ਤੇ ਛੋਟੀਆਂ ਸਾਲੀਆਂ ਨੇ ਬਹੁਤ ਪਿਆਰ ਕੀਤਾ। ਸਰਦਾਰ ਦਲਬੀਰ ਸਿੰਘ ਮੇਰੀ ਪਤਨੀ ਦੇ ਵੱਡੇ ਭਾਈ ਸਨ, ਪਰ ਸਾਰੀ ਉਮਰ ਉਹ ਮੇਰਾ ਇਉਂ ਆਦਰ ਕਰਦੇ ਰਹੇ ਜਿਵੇਂ ਮੈਂ ਉਹਨਾਂ ਤੋਂ ਵੱਡੇ ਥਾਂ ਹੁੰਦਾ ਹਾਂ। ਸਰਦਾਰਨੀ ਤੋਂ ਛੋਟੀਆਂ ਚਾਰ ਭੈਣਾਂ ਤੇ ਇੱਕ ਭਰਾ ਸੀ। ਜੰਗ ਜਾਂ ਅਮਨ ਦੇ ਮਹਿੰਦਰ ਸਿੰਘ ਨਾਲ ਜੋ ਸਾਲੀਆਂ ਦੀ ਨੋਕ-ਝੋਕ ਹੁੰਦੀ ਹੈ, ਉਹ ਮੇਰੇ ਨਾਲ ਨਹੀਂ ਬੀਤੀ ਸੀ, ਈਸ਼ਵਰ ਜਾਣੇ ਕਿਉਂ। ਉਸ ਘਰ ਵਿੱਚ ਪਹਿਲੇ ਦਿਨ ਤੋਂ ਹੀ ਮੇਰਾ ਪ੍ਰਭਾਵ ਦਾਨਿਆਂ ਵਰਗਾ ਬਣ ਗਿਆ। ਹਾਸੇ ਠੱਠੇ ਦੀ ਥਾਂ ਛੋਟੀਆਂ ਸਾਲੀਆਂ ਹਮੇਸ਼ਾ ਆਦਰ ਸਤਿਕਾਰ ਨਾਲ ਪੇਸ਼ ਆਈਆਂ। ਇੱਕ ਦਿਨ ਪਿੰਡ ਦੀਆਂ ਕੁਝ ਹੋਰ ਮੁਟਿਆਰਾਂ ਵੀ ਆਈਆਂ, ਪਰ ਉਹਨਾਂ ਦੇ ਦਿਲ ਵਿੱਚ ਵੀ ਕੁਝ ਸਹਿਮ ਸੀ। ਉਹ ਸਮਝਦੀਆਂ ਸਨ ਕਿ ਮੈਂ ਪੜ੍ਹਿਆ ਲਿਖਿਆ ਹਾਂ, ਪਤਾ ਨਹੀਂ ਮੇਰੀ ਕਿਸੇ ਗੱਲ ਦਾ ਉਹ ਉੱਤਰ ਦੇ ਸਕਣਗੀਆਂ ਜਾਂ ਨਹੀਂ। ਸੋ ਉਹਨਾਂ ਸਧਾਰਨ ਸੁੱਖ-ਸਾਂਦ ਤੋਂ ਬਿਨਾਂ ਕੋਈ ਝੇੜ ਮਸ਼ਕਰੀ ਨਾ ਕੀਤੀ, ਆਪਣਾ ਸੁੱਕਾ ਰੋਹਬ ਬਣਾ ਗਿਆ। ਪੰਜਵੇਂ ਨਰਾਤੇ ਮੈਂ ਮੁਕਲਾਵਾ ਲੈ ਕੇ ਘਰ ਆ ਗਿਆ। ਦੋਹਾਂ ਭੈਣਾਂ ਨੂੰ ਚਾਅ ਚੜ੍ਹ ਗਿਆ। ਉਹ ਅੱਧੀ ਰਾਤ ਖਾਂਦਿਆਂ ਪੀਂਦਿਆਂ ਤੇ ਰੌਹ ਰੀਤਾਂ ਕਰਦਿਆਂ ਲੰਘ ਗਈ। ਭੈਣਾਂ ਨੂੰ ਮੇਰੇ ਨਾਲੋਂ ਭਰਜਾਈ ਦਾ ਹੀ ਫਿਕਰ ਸੀ, ਭਾਵੇਂ ਨਵੀਂ ਵਹੁਟੀ ਉਹਨਾਂ ਵਿੱਚੋਂ ਕਿਸੇ ਦਾ ਵੀ ਹਾਣ ਨਹੀਂ ਸੀ। ਵੱਡੀ ਭੈਣ ਮੈਥੋਂ ਕਾਫ਼ੀ ਵੱਡੀ ਸੀ ਤੇ ਛੋਟੀ 6 ਸਾਲ ਛੋਟੀ। ਅਸੀਂ ਦੋਵੇਂ ਇੱਕੋ ਉਮਰ ਸਾਂ। ਸ਼੍ਰੀਮਤੀ ਦਾ ਵੱਡਾ ਭਰਾ ਨਾਲ ਆਇਆ ਸੀ। ਉਹ ਇੱਕ ਦਿਨ ਰਹਿ ਕੇ ਚਲਾ ਗਿਆ।
ਦੂਸਰੀ ਰਾਤ ਲੈਂਪ ਦੇ ਮੱਧਮ ਜਿਹੇ ਚਾਨਣ ਵਿੱਚ ਅਸਾਂ ਇੱਕ ਦੂਜੇ ਨੂੰ ਪਹਿਲੀ ਵਾਰ ਤੱਕਿਆ। ਕੁਦਰਤੀ ਖਿੱਚ ਅਸੀਂ ਕੁਝ ਮਿੰਟਾਂ ਵਿੱਚ ਐਨੇ ਘੁਲ ਮਿਲ ਗਏ ਜਿਵੇਂ ਕਈ ਜਨਮਾਂ ਦੇ ਇੱਕ ਦੂਸਰੇ ਦੇ ਜਾਣੂ ਹੋਈਏ। ਜਿਵੇਂ ਕੋਰੇ ਕੱਪੜੇ 'ਤੇ ਰੰਗ ਗੂੜ੍ਹਾ ਚੜ੍ਹਦਾ ਹੈ, ਸਾਡਾ ਵੀ ਗੂੜ੍ਹਾ ਪਿਆਰ ਪੈ ਗਿਆ। ਪਹਿਲੀ ਰਾਤ ਮੈਂ ਸਿਰਫ਼ ਇੱਕ ਫਰਮਾਇਸ਼ ਕੀਤੀ ਕਿ ਭਲਕ ਤੋਂ ਮੈਥੋਂ ਘੁੰਡ ਨਹੀਂ ਕੱਢਣਾ, ਨਹੀਂ ਤਾਂ ਪਿੰਡ ਦੇ ਰਿਵਾਜ ਅਨੁਸਾਰ ਮੁਕਲਾਵੇ ਆਈ ਸੱਜ ਵਿਆਹੀ ਮਾਲਕ ਤੋਂ ਘੁੰਡ ਨਹੀਂ ਸੀ ਲਾਹੁੰਦੀ, ਭਾਵੇਂ ਕਿੰਨੇ ਦਿਨ ਸਹੁਰੇ ਘਰ ਰਹਿ ਜਾਵੇ। ਹਨੇਰ ਸਾਈਂ ਦਾ ਦਿਉਰ ਨੇ ਤਾਂ 5 ਰੁਪਏ ਦੇ ਕੇ ਘੁੰਡ ਲੁਹਾ ਲੈਣਾ, ਪਰ ਪਤੀ ਤੋਂ ਘੁੰਡ ਨਹੀਂ ਲਾਹੁਣਾ, ਜਿਹਨੇ ਤਨ ਮਨ ਹੀ ਅਰਪਣ ਕਰ ਦਿੱਤਾ ਹੁੰਦਾ ਹੈ। ਖੁਸ਼ਕਿਸਮਤੀ ਮੇਰੀ ਬੇਨਤੀ ਪ੍ਰਵਾਨ ਹੋ ਗਈ। ਉਹ ਸਾਰੀ ਰਾਤ ਗੱਲਾਂ ਬਾਤਾਂ ਕਰਦਿਆਂ ਲੰਘ ਗਈ। ਸਾਨੂੰ ਪਤਾ ਹੀ ਨਾ ਲੱਗਾ ਕਿ ਬਾਹਰ ਘਰ ਦੇ ਜੀਅ ਜਾਗ ਪਏ ਹਨ। ਸ਼੍ਰੀਮਤੀ ਸੁਣਾ ਰਹੀ ਸੀ, ਮੈਂ ਨਿੱਕੀ ਹੁੰਦੀ ਇਹ ਬੋਲੀ ਬੜੇ ਚਾਅ ਨਾਲ ਪਾਉਂਦੀ ਸਾਂ, ਕੀ ਹੋ ਗਿਆ ਪ੍ਰਾਹੁਣਿਆ ਤੇਰੀ ਮੱਤ ਨੂੰ, ਲੌਂਗ ਨਾ ਲਿਆਇਓ ਮਿੱਡੇ ਨੱਕ ਨੂੰ। ਮੈਂ ਸੱਜੇ ਹੱਥ ਦੀ ਪਹਿਲੀ ਉਂਗਲ ਉਹਦੇ ਚਮਕਦੇ ਲੌਂਗ ਉੱਤੇ ਟਿਕਾ ਦਿੱਤੀ। ਐਨ ਉਸ ਵੇਲੇ ਬਾਹਰੋਂ ਬੂਹਾ ਖੜਕਿਆ ਤੇ ਮਾਤਾ ਜੀ ਦੀ ਆਵਾਜ਼ ਆਈ, ਪੁੱਤ ਬੂਹਾ ਲਾਓ, ਦੁੱਧ ਰਿੜਕਣ ਦਾ ਵੇਲਾ ਹੋ ਗਿਆ ਏ। ਸ਼੍ਰੀਮਤੀ ਤਾਂ ਚਾਦਰ ਵਲੇਟ ਕੇ ਸੌਂ ਗਈ ਤੇ ਮੈਂ ਕੱਪੜੇ ਪਾ ਕੇ ਬੂਹਾ ਖੋਲ੍ਹ ਕੇ ਬਾਹਰ ਖੇਤ ਨੂੰ ਤੁਰ ਗਿਆ। ਅਗਲਾ ਸਾਰਾ ਦਿਨ ਕੁਝ ਹੋਰ ਰਸਮਾਂ ਰੀਤਾਂ ਵਿੱਚ ਲੰਘ ਗਿਆ। ਵੱਡੀ ਭੈਣ ਨੇ ਭਰਜਾਈ ਦਾ ਨਵਾਂ ਨਾਮ ਰੱਖ ਲਿਆ। ਦੋ ਕੁ ਦਿਨ ਤਾਂ ਮੈਂ ਚੁੱਪ ਕਰ ਰਿਹਾ। ਤੀਸਰੇ ਦਿਨ ਗੱਲਾਂ ਬਾਤਾਂ ਵਿੱਚ ਮੈਂ ਦਿਲ ਦੀ ਕਹਿ ਦਿੱਤੀ, ਬੇਬੇ ਜੀ, ਭਰਜਾਈ ਤੁਹਾਨੂੰ ਚੰਗੀ ਲੱਗੀ ਏ? ਵੱਡੀ ਭੈਣ ਨੂੰ ਮੈਂ ਬੇਬੇ ਜੀ ਕਿਹਾ ਕਰਦਾ ਸਾਂ ਤੇ ਛੋਟੀ ਦਾ ਨਾਮ ਸੱਦਦਾ ਸਾਂ। ਮੇਰੇ ਇਸ ਸਵਾਲ 'ਤੇ ਭੈਣ ਨੇ ਮੇਰੇ ਵੱਲ ਮੁਸਕਰਾ ਕੇ ਕਿਹਾ, ਬਹੁਤ ਚੰਗੀ। ਕਿਉਂ, ਤੁਹਾਨੂੰ ਉਹਦਾ ਨਾਂ ਪਸੰਦ ਨਹੀਂ ਨਾ ਆਇਆ? ਮੈਂ ਸੋਚਿਆ ਕਿਤੇ। ਨਾ, ਪਸੰਦ ਕਿਉਂ ਨਹੀਂ, ਬੜਾ ਸੋਹਣਾ ਨਾਂ ਏ। ਜੇ ਪਹਿਲਾ ਨਾਂ ਹੀ ਪਸੰਦ ਹੈ ਤਾਂ ਫਿਰ ਨਵਾਂ ਨਾਮ ਕਿਉਂ ਰੱਖਣਾ ਸੀ? ਭੈਣ ਸੁਣ ਕੇ ਹੱਸ ਪਈ। ਅੱਛਾ, ਸਮਝ ਗਈ ਤੇਰੇ ਦਿਲ ਦੀ। ਤੈਨੂੰ ਉਹਦਾ ਪਹਿਲਾ ਨਾਂ ਪਸੰਦ ਏ ਤੇ ਸਾਨੂੰ ਵੀ ਪਸੰਦ ਹੈ। ਉਹ ਮਾਪਿਆਂ ਦੀ ਤਾਰੋ ਤੇ ਸਾਡੀ ਕਰਤਾਰ ਕੌਰ। ਹੁਣ ਖੁਸ਼ ਏਂ? ਬਸ ਜੀ, ਪਹਿਲੇ ਮੋਰਚੇ 'ਤੇ ਹੀ ਸਾਡੀ ਜਿੱਤ ਹੋ ਗਈ। ਰੱਬ ਵਰਗਾ ਨਾਂ, ਇੱਕੇ ਸ਼ਬਦ ਦੇ ਦੁਹਰਾਉਣ ਨਾਲ ਦੂਹਰੀ ਭਗਤੀ, ਤੋ ਕਿਉਂ ਨਾ ਫਿਰ ਖੁਦਾ ਹੀ ਹਮ ਉਸਕੋ ਕਹਾ ਕरें। ਸਰਦਾਰਨੀ 7 ਦਿਨ ਰਹੀ। ਉਹ ਸੱਤੇ ਰਾਤਾਂ ਅਸਾਂ ਗੱਲ ਕਰਦਿਆਂ ਗੁਜ਼ਾਰੀਆਂ। ਹਰ ਨਵਾਂ ਵਿਆਹਿਆ ਜੋੜਾ ਅਜਿਹੀਆਂ ਬੇਮਤਲਬ ਗੱਲਾਂ ਕਰਦਾ ਹੈ, ਪਰ ਉਸ ਨੂੰ ਗੰਭੀਰਤਾ ਨਾਲ ਪੁੱਛੋ ਤਾਂ ਉੱਤਰ ਕੋਈ ਨਹੀਂ ਦੇ ਸਕਦਾ। ਸਮੇਂ ਦੇ ਰਿਵਾਜ ਅਨੁਸਾਰ ਸ਼੍ਰੀਮਤੀ ਨੇ ਚੰਦ, ਟਿੱਕਾ, ਨੱਥ, ਲੌਂਗ, ਕਾਫੀ ਗਹਿਣੇ ਪਹਿਨੇ ਹੋਏ ਸਨ, ਜਿਨ੍ਹਾਂ ਦੀ ਯਾਦ ਹਜੇ ਤੱਕ ਵੀ ਜਿਉਂ ਦੀ ਤਿਉਂ ਤਾਜ਼ਾ ਹੈ। ਜਿਹੜੀ ਦਿਲ ਦੀ ਗੱਲ ਅਸੀਂ ਸਧਾਰਨ ਬੋਲੀ ਵਿੱਚ ਨਹੀਂ ਕਹਿ ਸਕਦੇ, ਉਹ ਕਵਿਤਾ ਵਿੱਚ ਬੜੇ ਪ੍ਰਭਾਵਪੂਰਤ ਢੰਗ ਨਾਲ ਕਹੀ ਜਾ ਸਕਦੀ ਹੈ। ਮੈਂ ਵੀ 1957 ਈਸਵੀ ਵਿੱਚ ਮੁਕਲਾਵੇ ਤੋਂ 29 ਸਾਲ ਪਿੱਛੋਂ ਇੱਕ ਗੀਤ ਲਿਖਿਆ ਸੀ। ਜਦੋਂ ਮੈਂ ਗੀਤ ਲਿਖਦਾ ਹਾਂ ਜਵਾਨੀ ਨੂੰ ਬੁਲਾ ਲੈਂਦਾ, ਜੋ ਸੁੱਤੀਆਂ ਥੱਕ ਕੇ ਰੀਝਾਂ ਉਹਨਾਂ ਨੂੰ ਫਿਰ ਜਗਾ ਲੈਂਦਾ। ਮੇਰੀ ਸਾਥਣ ਮੇਰੀ ਹਾਨਣ ਜਦੋਂ ਡੋਲੇ 'ਚ ਆਈ ਸੀ, ਸੀ ਬਾਹੀਂ ਛਣਕਦਾ ਚੂੜਾ ਹੱਥੀਂ ਮਹਿੰਦੀ ਲਗਾਈ ਸੀ।
ਮੈਂ ਉਸੇ ਯਾਦ ਦਾ ਪੱਲਾ ਉਠਾ ਕੇ ਇੱਕ ਝਾਤ ਪਾ ਲੈਂਦਾ, ਜਦੋਂ ਮੈਂ ਗੀਤ ਲਿਖਦਾ ਹਾਂ ਜਵਾਨੀ ਨੂੰ ਬੁਲਾ ਲੈਂਦਾ। ਮੈਂ ਚੰਦ ਚੰਦਾਂ 'ਚ ਘਿਰਿਆ ਵੇਖਿਆ ਸੀ, ਫਿਰ ਭੁਲਾਇਆ ਨਹੀਂ। ਲੰਘਾਈਆਂ ਸੈਂਕੜੇ ਪੁੰਨਿਆਂ, ਨਜ਼ਰ ਵਿੱਚ ਇੱਕ ਟਿਕਾਇਆ ਨਹੀਂ। ਜਦੋਂ ਚਾਹਵਾਂ ਮੈਂ ਚੇਤਾ ਲੌਂਗ ਦਾ, ਕਰ ਦਿਨ ਚੜ੍ਹਾ ਲੈਂਦਾ। ਜਦੋਂ ਮੈਂ ਗੀਤ ਲਿਖਦਾ ਹਾਂ ਜਵਾਨੀ ਨੂੰ ਬੁਲਾ ਲੈਂਦਾ। ਉਹ ਗਾਨੇ ਦੀ ਛੂਹ ਪਹਿਲੀ ਅਤੇ ਦੀਦਾਰ ਉਹ ਪਹਿਲਾ, ਪੁਰਾਣਾ ਹੋਣ ਨਹੀਂ ਦਿੱਤਾ ਮੈਂ ਸੱਜਰਾ ਪਿਆਰ ਉਹ ਪਹਿਲਾ। ਮੈਂ ਉਸ ਸ਼ਰਮਾ ਰਹੀ ਹਾਂ ਜੀ ਨੂੰ ਸ਼ਬਦਾਂ ਵਿੱਚ ਵਟਾ ਲੈਂਦਾ, ਜਦੋਂ ਮੈਂ ਗੀਤ ਲਿਖਦਾ ਹਾਂ ਜਵਾਨੀ ਨੂੰ ਬੁਲਾ ਲੈਂਦਾ। ਵਿਆਹ ਤੋਂ 54 ਸਾਲ ਬੀਤਣ ਉੱਤੇ ਵੀ ਸਾਡੇ ਦਿਲਾਂ ਵਿੱਚ ਉਹਾ ਪਿਆਰ ਹੈ, ਇਹ ਸਾਡੀ ਖੁਸ਼ਕਿਸਮਤੀ ਹੈ। ਅੱਠਵੇਂ ਦਿਨ ਉਹ ਪੇਕਿਆਂ ਨੂੰ ਤੁਰ ਗਈ। ਮੇਰੇ ਦਿਲ 'ਤੇ ਜੋ ਵਾਪਰੀ ਕੁਝ ਨਾ ਪੁੱਛੋ। ਪਰ ਸਮਾਜਿਕ ਬੰਧਨ ਮੈਂ ਕਿਸੇ ਕੋਲ ਦਿਲ ਦੀ ਵੇਦਨ ਕਹਿ ਵੀ ਨਾ ਸਕਦਾ ਸਾਂ। ਅਫ਼ਸੋਸ, ਜਾਂਘ-ਏ-ਅਮਨ ਵਾਲੇ ਮਹਿੰਦਰ ਵਾਂਗ ਮੇਰੇ ਕੋਲ ਸਾਧਕ ਕੋਈ ਨਹੀਂ ਸੀ ਜਿਸ ਨਾਲ ਮੈਂ ਖੁੱਲ੍ਹ ਕੇ ਦਿਲ ਦੀਆਂ ਕਰ ਸਕਦਾ। ਆਪਣੇ ਦੋਸਤਾਂ ਵਿੱਚ ਮੈਂ ਕਾਫ਼ੀ ਗੰਭੀਰ ਮੰਨਿਆ ਜਾਂਦਾ ਸਾਂ, ਸੋ ਕਿਸੇ ਨਾਲ ਗੱਲ ਕਰਨ ਦੀ ਥਾਂ ਮੈਂ ਆਪਣੇ ਦਿਲ ਨਾਲ ਹੀ ਗੱਲਾਂ ਕਰਨ ਬਹਿ ਜਾਂਦਾ। ਕਿਸੇ ਹਿੰਦੀ ਦੇ ਕਵੀ ਦੀ ਇੱਕ ਪੰਕਤੀ ਹੀ ਮੇਰੇ ਮਨੋਭਾਵਾਂ ਨੂੰ ਬੜੇ ਸੁਚੱਜੇ ਢੰਗ ਨਾਲ ਪ੍ਰਗਟ ਕਰ ਦਿੰਦੀ ਹੈ: ਜਾ ਰਸਨਾ ਸੋ ਕਰੀ ਬਹੁ ਬਾਤਨ, ਤਾਂ ਰਸਨਾ ਸੋ ਚਰਿੱਤਰ ਗੁਣਿਓ ਕਰੇ। ਖੈਰ, ਵਿਛੋੜੇ ਦੇ ਦਿਨ ਬੀਤ ਗਏ। 5 ਕੁ ਮਹੀਨੇ ਬਾਅਦ ਸਰਦਾਰਨੀ ਫੇਰ ਆ ਗਈ। ਮਹੀਨਾ ਕੁ ਰਹਿ ਕੇ ਫਿਰ ਚਲੀ ਗਈ। ਇਸ ਵਾਰ ਮੈਂ ਮਹੀਨੇ ਪਿੱਛੋਂ ਹੀ ਜਾ ਕੇ ਲੈ ਆਇਆ। ਉਸ ਤੋਂ ਪਿੱਛੋਂ ਪੇਕੇ ਗਈ ਵੀ ਤਾਂ 5-10 ਦਿਨ ਪਿੱਛੋਂ ਹੀ ਆ ਗਈ। ਚੌਥੀ ਵਾਰ ਆਇਆ ਉਹਨਾਂ ਘਰ ਦਾ ਸਾਰਾ ਕੰਮ ਸੰਭਾਲ ਲਿਆ। ਸਿਰਫ਼ ਚੁੱਲ੍ਹੇ ਚੌਂਕੇ ਦਾ ਹੀ ਨਹੀਂ, ਮਹੀਂ ਚੋਣ ਤੇ ਘਰ ਦੀ ਚਾਰਦੀਵਾਰੀ ਦੇ ਅੰਦਰ ਪਸ਼ੂਆਂ ਨੂੰ ਪੱਠੇ ਪਾਉਣ ਦੀ ਜ਼ਿੰਮੇਵਾਰੀ ਵੀ ਉਹਨਾਂ ਚੁੱਕ ਲਈ। ਇਸ ਤਰ੍ਹਾਂ ਉਹ ਮੇਰੀ ਪੜ੍ਹਾਈ ਵਿੱਚ ਵਿਘਨ ਪਾਉਣ ਦੀ ਥਾਂ ਸਗੋਂ ਮੇਰੇ ਸਹਾਇਕ ਬਣ ਗਏ। ਇੱਕ ਗੱਲ ਹੋਰ ਕਹਿ ਲਵਾਂ, ਪ੍ਰਚਲਿਤ ਰਿਵਾਜ ਦੇ ਉਲਟ ਕੋਈ ਚੱਲਣ ਦਾ ਯਤਨ ਕਰਦਾ ਹੈ ਤਾਂ ਪਹਿਲਾਂ-ਪਹਿਲਾਂ ਉਸ ਦੀ ਕਾਫ਼ੀ ਚਰਚਾ ਹੁੰਦੀ ਹੈ, ਪਰ ਜੇ ਨਵਾਂ ਰਸਤਾ ਸਹੀ ਹੋਵੇ ਤਾਂ ਹੋਰ ਵੀ ਕਈ ਉਸ ਦੇ ਮਗਰ ਤੁਰ ਪੈਂਦੇ ਹਨ। ਅੱਜ ਦਾ ਸ਼ਹਿਰੀ ਸਮਾਜ ਇਸ ਰਸਮ ਨੂੰ ਨਹੀਂ ਸਮਝ ਸਕੇਗਾ, ਪਰ ਮੈਂ ਅੱਜ ਤੋਂ ਅੱਧੀ ਸਦੀ ਪਹਿਲਾਂ ਦੇ ਇੱਕ ਪਿੰਡ ਦੇ ਅਨਪੜ੍ਹ ਸਮਾਜ ਦੀ ਗੱਲ ਕਰ ਰਿਹਾ ਹਾਂ। ਮੁਕਲਾਵੇ ਤੋਂ ਹੀ ਮੈਂ ਸਾਥਣ ਦਾ ਨਾਮ ਸੱਦਣਾ ਸ਼ੁਰੂ ਕਰ ਦਿੱਤਾ। ਇਸ ਗੱਲ ਦੀ ਸਾਰੇ ਪਿੰਡ ਵਿੱਚ ਬੜੀ ਚਰਚਾ ਚੱਲੀ। ਉਸ ਤੋਂ ਪਹਿਲਾਂ ਕੋਈ ਵੀ ਘਰਦੀ ਦਾ ਨਾਮ ਨਹੀਂ ਸੀ ਲੈਂਦਾ ਤੇ ਇਸਤਰੀ ਤਾਂ ਪਤੀ ਦਾ ਨਾਮ ਔਖੇ ਤੋਂ ਔਖੇ ਵੇਲੇ ਵੀ ਨਹੀਂ ਸੀ ਲੈਂਦੀ। ਮਾਲਕ ਨੇ ਘਰਦੀ ਨੂੰ ਆਵਾਜ਼ ਮਾਰਨੀ ਤਾਂ ਓ ਬੋਲੀਏ ਜਾਂ ਕਮਲੀਏ ਕਹਿ ਕੇ ਬੁਲਾਉਣਾ, ਘਰ ਬਾਲ ਹੋ ਪੈਣ ਤੋਂ ਪਿੱਛੋਂ ਫਲਾਨੇ ਦੀ ਮਾਂ ਕਹਿ ਕੇ ਬੁਲਾਉਣ ਦੀ ਸਹੂਲਤ ਮਿਲ ਜਾਣੀ। ਮੇਰਾ ਨਾਮ ਸੱਦਣ ਦੀ ਚਰਚਾ ਇੱਥੋਂ ਤੱਕ ਪੁੱਜ ਗਈ ਕਿ ਮੇਰੀ ਇੱਕ ਚਾਚੀ ਮੈਨੂੰ ਪੁੱਛਣ ਲੱਗੀ, "ਹੈ ਵੇ ਸੋਹਣ ਸਿਆਂ, ਕਰਤਾਰ ਕੌਰ ਤੇਰੀ ਕੀ ਲੱਗਦੀ ਏ ਜਿਹਦਾ ਨਾਂ ਸੱਦਦਾ ਏਂ?" ਮੈਂ ਹੱਸ ਕੇ ਉੱਤਰ ਦਿੱਤਾ, "ਚਾਚੀ ਜੀ, ਭਲਾ ਤੁਹਾਨੂੰ ਵੀ ਪਤਾ ਨਹੀਂ ਕਿ ਕਰਤਾਰ ਕੌਰ ਮੇਰੀ ਕੀ ਲੱਗਦੀ ਏ?" ਮੇਰੀ ਇਸ ਪਹਿਲ ਦਾ 2 ਕੁ ਸਾਲ 'ਚ ਹੀ ਅਸਰ ਸ਼ੁਰੂ ਹੋ ਗਿਆ। ਇੱਕ ਮਿਸਾਲ ਦਿੰਦਾ ਹਾਂ। ਸਾਡੇ ਸਾਹਮਣੀ ਹਵੇਲੀ ਵਿੱਚ ਚਾਰ-ਪੰਜ ਘਰ ਸਨ। ਸਭ ਦਰਾਣੀਆਂ ਜਠਾਣੀਆਂ ਇੱਕ ਛੱਪਰ ਥੱਲੇ ਬੈਠੀਆਂ ਚਰਖੇ ਕੱਤ ਰਹੀਆਂ ਸਨ। ਇੱਕ ਦਾ ਮਾਲਕ ਆਇਆ, ਉਹਨੇ ਆਪਣੇ ਬੂਹੇ ਅੱਗੇ ਖਲੋ ਕੇ ਆਵਾਜ਼ ਮਾਰੀ, "ਓ ਬੋਲੀਏ।" ਸੁਣਨ ਵਾਲੀ ਚੁੱਪ ਕਰਕੇ ਵੀ ਚੁੱਪ ਕਰ ਰਹੀ। ਸ਼੍ਰੀਮਾਨ ਜੀ ਦੋ ਤਿੰਨ ਆਵਾਜ਼ਾਂ ਮਾਰ ਕੇ ਅਖੀਰ ਆਪ ਜਾ ਹਾਜ਼ਰ ਹੋਏ।
ਮੈਂ ਆਖਿਆ, ਕੀ ਗੱਲ ਏ? ਮੈਂ ਕਿੰਨੀਆਂ ਆਵਾਜ਼ਾਂ ਮਾਰੀਆਂ ਨੇ? ਅੱਗੋਂ ਉੱਤਰ ਮਿਲਿਆ, ਜਦ ਮੈਂ ਬੋਲੀ ਆਂ ਤਾਂ ਤੇਰੀ ਆਵਾਜ਼ ਕਿਵੇਂ ਸੁਣ ਲੈਂਦੀ? ਨਾਲੇ ਜਿਹੜੀ ਬੋਲੀ ਹੁੰਦੀ ਉਹਾ ਬੋਲਦੀ ਨਾ। ਮਾਪਿਆਂ ਸਹੁਰਿਆਂ ਨੇ ਮੇਰਾ ਨਾਂ ਕੋਈ ਨਹੀਂ ਰੱਖਿਆ? ਸੋਹਣ ਸੂ ਨਾਂ ਸੱਦ ਲੈਂਦਾ ਏ ਤਾਂ ਉਹਨਾਂ ਦਾ ਨਿਕਾਹ ਟੁੱਟ ਗਿਆ ਏ? ਮੈਨੂੰ ਆਵਾਜ਼ ਮਾਰਨੀ ਹੋਵੇ ਤਾਂ ਮੇਰਾ ਨਾਂ ਸੱਦਿਆ ਕਰ, ਨਾ ਮੈਂ ਬੋਲੀ ਆਂ ਤੇ ਨਾ ਕਮਲੀ। ਆਹੋ। ਸਹਿਜ-ਸਹਿਜ ਮੇਰੇ ਕੁਝ ਹਾਣੀ ਨਾਮ ਸੱਦਣ ਲੱਗ ਪਏ, ਪਰ ਬਜ਼ੁਰਗਾਂ ਦੀ ਹਿੰਮਤ ਨਾ ਪਈ ਪੁਰਾਣਾ ਰਿਵਾਜ ਤੋੜਨ ਦੀ ਤੇ ਮੇਰੇ ਸਾਹਮਣੇ ਹਜੇ ਹੋਰ ਕਈ ਰਿਵਾਜ ਸਨ ਜਿਨ੍ਹਾਂ ਦੀ ਉਲੰਘਣਾ ਮੈਨੂੰ ਕਰਨੀ ਪੈਣੀ ਸੀ। ਧੰਨਵਾਦ।